ਚੈਨਲ e-Mission Punjabi ਦੇ ਮੀਡੀਆ ਸਰਕਲ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਜ਼ਿਕਰ ਕਰਦੇ ਹਾਂ ਪੰਜਾਬ ਦੀ ਸਿਆਸਤ ਨੂੰ ਲੈ ਕੇ, ਖਾਸ ਕਰਕੇ ਚੁਣਾਵੀ ਸਿਆਸਤ ਨੂੰ ਲੈ ਕੇ। ਪੰਜਾਬ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਪਿਛਲੇ ਕਰੀਬ 1.75 ਸਾਲਾਂ ਤੋਂ ਲੰਬਿਤ ਅਵਸਥਾ ਦੇ ਵਿੱਚ ਨੇ। ਸਰਕਾਰ ਦੀ ਭਾਵੇਂ ਵੱਡੇ ਪੱਧਰ ਉੱਤੇ ਤੀਬਰਤਾ ਕੋਸ਼ਿਸ਼ ਹੈ ਕਿ ਚੋਣਾਂ ਇਹ ਬਹੁਤੀ ਦੇਰ ਹੋਰ ਨਾ ਹੋਵੇ, ਇਹ ਜਲਦੀ ਕਰਵਾ ਲਈਆਂ ਜਾਣ, ਪਰੰਤੂ ਜਿਹੜੀ ਸੰਭਾਵਨਾ ਸਾਹਮਣੇ ਆ ਰਹੀ ਹੈ ਕਿ ਚੋਣਾਂ ਅਗਸਤ ਜਾਂ ਸਤੰਬਰ ਤੱਕ ਹੀ ਸਰਕਾਰ ਕਰਵਾ ਸਕਦੀ ਹੈ, ਕਿਉਂਕਿ ਤਕਨੀਕੀ ਕਾਰਨਾਂ ਦੀ ਵਜ੍ਹਾ ਹਲਕਿਆਂ ਦੀ ਜਿਹੜੀ ਹੈ ਨਵੇਂ ਸਿਰਿਓਂ ਜਿਹੜੀ ਵਾਰਡਬੰਦੀ ਵੀ ਹੋ ਰਹੀ ਹੈ ਕੁਝ ਇਲਾਕਿਆਂ ਦੇ ਵਿੱਚ, ਕਿਉਂਕਿ ਵੱਖ-ਵੱਖ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਿਹੜੀ ਹੈ ਕਈ ਪਿੰਡ ਉਹ ਵੱਖ-ਵੱਖ ਹਲਕਿਆਂ ਦੇ ਵਿੱਚ ਪੈਂਦੇ ਸੀ। ਤਕਨੀਕੀ ਲਿਹਾਜ਼ ਉੱਤੇ ਇਹ ਮਾਮਲਾ ਕਾਫੀ ਜਦੋਂ ਸਾਹਮਣੇ ਆਇਆ ਤਾਂ ਸਰਕਾਰ ਨੇ ਫੈਸਲਾ ਲਿਆ ਕਿ ਨਵੇਂ ਸਿਰਿਓਂ ਹਲਕਿਆਂ ਦੀ ਕੁਝ ਹਲਕਿਆਂ ਦੇ ਵਿੱਚ ਇਕਸਾਰ ਵੰਡ ਕੀਤੀ ਜਾਵੇ। ਵਿਧਾਨ ਸਭਾ ਹਲਕਿਆਂ ਦੇ ਮੁਤਾਬਕ, ਬਲਾਕ ਸੰਮਤੀ ਹਲਕਿਆਂ ਦੇ ਮੁਤਾਬਕ ਇਹ ਚੋਣ ਜਿਹੜਾ ਨਿਰਣਾ ਇੱਕ ਸਮਾਂਤਰ ਹੋਵੇ। ਤੇ ਅਜਿਹੀ ਵਜ੍ਹਾ ਸਰਕਾਰ ਦਾ ਕਹਿਣਾ ਹੈ ਕਿ ਇਹ ਤਕਨੀਕੀ ਕਾਰਨਾਂ ਦੀ ਵਜ੍ਹਾ ਇਹ ਚੋਣਾਂ ਜਿਹੜੀਆਂ ਅੱਗੇ ਪੈ ਗਈਆਂ। ਖੈਰ, ਇਹ ਚੋਣਾਂ ਕਿਉਂਕਿ ਪਿਛਲੀ ਵਾਰ 19 ਸਤੰਬਰ 2018 ਨੂੰ ਇਹ ਚੋਣਾਂ ਹੁੰਦੀਆਂ ਨੇ ਪੰਜਾਬ ਦੇ ਵਿੱਚ, ਜਿਹੜੀਆਂ 2023 ਨੂੰ ਹੋਣੀਆਂ ਜ਼ਰੂਰੀ ਸਨ। 5 ਸਾਲ ਲੰਘੇ 2023 ਨੂੰ ਤੇ ਹੁਣ 2025, ਕਹਿਣ ਦਾ ਭਾਵ ਕਿ 2 ਸਾਲ ਦੇ ਕਰੀਬ ਜਿਹੜਾ ਅਗਲਾ ਸਮਾਂ ਅੱਗੇ ਹੋਰ ਉੱਪਰ ਲੰਘ ਗਿਆ। ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਦਿਹਾਤੀ ਵਿਕਾਸ ਦੀ ਗੱਲ ਉਹ ਬਲਾਕ ਸੰਮਤੀ, ਪੰਚਾਇਤ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਦੇ ਜ਼ਰੀਏ ਹੀ ਅੱਗੇ ਵੱਡੇ ਪੱਧਰ ਉੱਤੇ ਵੱਧਦੀ ਹੈ। ਭਾਵੇਂ ਕਿ ਗ੍ਰਾਮ ਪੰਚਾਇਤਾਂ ਦੀਆਂ ਚੋਣਾਂ ਪਿਛਲੇ ਸਮੇਂ ਸਰਕਾਰ ਨੇ ਕਰਵਾ ਲਈਆਂ, ਪਰੰਤੂ ਜਿਹੜੀ ਇਹ ਵੱਡੀ ਕੜੀ ਵਿਕਾਸ ਦੀ ਉਹ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਥਰੂ ਹੀ ਜਿਹੜੀ ਕਹਿ ਸਕਦੇ ਹਾਂ ਕਿ ਉਹ ਅੱਗੇ ਵੱਧਦੀ ਹੈ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਇੱਕ ਅਜਿਹੀ ਵਿਕਾਸ ਏਜੰਸੀ ਕਹਿ ਸਕਦੇ ਹਾਂ ਜਿਹਦੇ ਵਿੱਚ ਕੇਂਦਰ ਸਰਕਾਰ ਦੀਆਂ ਸਕੀਮਾਂ, ਕੇਂਦਰ ਸਰਕਾਰ ਦਾ ਫੰਡ ਤੇ ਪੰਜਾਬ ਸਰਕਾਰ ਦਾ ਰਲਗੱਡ ਫੰਡ ਉਹ ਇਹ ਪਿੰਡਾਂ ਦੇ ਵਿਕਾਸ ਦੇ ਵਿੱਚ ਲੱਗਦਾ ਹੈ। ਇੱਦਾਂ ਹੀ ਅੱਗੇ ਜਾ ਕੇ ਬਲਾਕ ਸੰਮਤੀ ਤੇ ਪੰਚਾਇਤ ਸੰਮਤੀ ਵੀ ਇਹ ਵਿਕਾਸ ਦਾ ਇੱਕ ਜਿਹੜਾ ਵੱਡਾ ਹਿੱਸਾ ਬਣਦੀਆਂ ਨੇ ਇਹ ਸਾਰੀਆਂ ਇਕਾਈਆਂ। ਪਰੰਤੂ ਪਿਛਲੇ ਇਹ ਕਾਫੀ ਮਾਮਲੇ ਤੋਂ ਕਹਿ ਸਕਦੇ ਹਾਂ ਕਿ ਇਹ ਸਾਰਾ ਕੁਝ ਇੱਕ ਤਰ੍ਹਾਂ ਠੱਪ ਪਿਆ। ਭਾਵੇਂ ਕਿ ਪ੍ਰਸ਼ਾਸਕੀ ਪੱਧਰ ਉੱਤੇ ਸਰਕਾਰ ਦੀ ਮਸ਼ੀਨਰੀ ਇਸ ਮਾਮਲੇ ਦੇ ਵਿੱਚ ਸ਼ਮੂਲੀਅਤ ਵਜ੍ਹਾ ਦੇ ਵਿੱਚ ਹੈ, ਪਰੰਤੂ ਜਿੰਨਾ ਚਿਰ ਲੋਕਤੰਤਰ ਤੌਰ ਉੱਤੇ ਇਹ ਇਕਾਈਆਂ ਆਜ਼ਾਦ ਨਹੀਂ ਹੁੰਦੀਆਂ ਤਾਂ ਜਿਹੜਾ ਵਿਕਾਸ ਦਾ ਜਿਹੜਾ ਹੈ ਉਹ ਵੱਡਾ ਜਿਹੜਾ ਹੈ ਤੇਜ਼ੀ ਨਾਲ ਜਿਹੜੀ ਰਫ਼ਤਾਰ ਹੈ ਉਹ ਅੱਗੇ ਵਧਣੀ ਅਸੰਭਵ ਹੈ। ਖੈਰ, ਸਰਕਾਰ ਦੀ ਕੋਸ਼ਿਸ਼ ਵੀ ਹੈ। ਪਿਛਲੇ ਦਿਨੀ ਜਿਹੜੇ ਪੰਚਾਇਤ ਮੰਤਰੀ ਨੇ ਤਰਨਪ੍ਰੀਤ ਸਿੰਘ ਸਾਹੰਦ ਜੀ, ਉਹ ਪਟਿਆਲਾ ਜ਼ਿਲ੍ਹੇ ਦੀ ਫੇਰੀ ਉੱਤੇ ਸਨ। ਉਹਨਾਂ ਦਾ ਕਹਿਣਾ ਸੀ ਕਿ ਸਰਕਾਰ ਦੀ ਕੋਸ਼ਿਸ਼ ਹੈ ਕਿ ਅਗਸਤ ਤੱਕ ਇਹ ਚੋਣਾਂ ਹੋ ਜਾਣ।
ਉਹਨਾਂ ਦੱਸਿਆ ਕਿ ਕੁਝ ਤਕਨੀਕੀ ਕਾਰਨਾਂ ਦੀ ਵਜ੍ਹਾ ਇਹ ਚੋਣਾਂ ਹੋਈਆਂ ਨੇ। ਸਰਕਾਰ ਵੱਡੇ ਪੱਧਰ ਤੇ ਹੰਭਲਾ ਮਾਰ ਰਹੀ ਕਿ ਚੋਣਾਂ ਹੋਰ ਦੇਰੀ 'ਚ ਨਾ ਹੋਣ। ਖੈਰ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ ਪੰਜਾਬ ਦੇ ਪਿੰਡਾਂ ਦੇ ਵਿੱਚ ਵੱਡੇ ਪੱਧਰ ਉੱਤੇ ਜਿਹੜੀ ਉਡੀਕ ਵੀ ਹੈ, ਕਿਉਂਕਿ ਵੱਡੇ ਪੱਧਰ ਉੱਤੇ ਸਿਆਸੀ ਮਾਹੌਲ ਬੱਝਦਾ ਹੈ। ਪੰਜਾਬ ਸਰਕਾਰ ਨੇ ਭਾਵੇਂ ਜਿਹੜੀਆਂ ਪੰਚਾਇਤੀ ਗ੍ਰਾਮ ਪੰਚਾਇਤਾਂ ਦੀਆਂ ਚੋਣਾਂ ਸਨ, ਉਹ ਸਿਆਸਤ ਤੋਂ ਹਟ ਕੇ ਜਿਹੜੇ ਸਿਆਸੀ ਚੋਣ ਨਿਸ਼ਾਨ ਉਹਦੇ ਤੋਂ ਵਾਪਸ ਲੈ ਲਏ ਗਏ ਸਨ ਤੇ ਭਾਈਚਾਰਕ ਸਾਂਝ ਦੇ ਲਿਹਾਜ਼ ਉੱਤੇ ਚੋਣਾਂ ਹੋਈਆਂ, ਪਰੰਤੂ ਬਲਾਕ ਸੰਮਤੀ ਤੇ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੇ, ਇਹ ਸਿਆਸਤ ਦੇ ਉੱਪਰ ਹੀ ਹੋਣਗੀਆਂ। ਕਹਿਣ ਦਾ ਭਾਵ ਕਿ ਵੱਖ-ਵੱਖ ਸਿਆਸੀ ਪਾਰਟੀਆਂ ਆਪਣੇ ਚੋਣ ਨਿਸ਼ਾਨ ਉੱਤੇ ਆਪਣੇ ਉਮੀਦਵਾਰ ਇਹਨਾਂ ਚੋਣਾਂ ਦੇ ਵਿੱਚ ਉਤਾਰਨਗੀਆਂ। ਲਿਹਾਜ਼ਾ ਪੰਜਾਬ ਦੀ ਸਿਆਸਤ ਵੱਡੇ ਪੱਧਰ ਉੱਤੇ ਇਹਨਾਂ ਚੋਣਾਂ ਦੀ ਉਡੀਕ ਦੇ ਵਿੱਚ ਹੈ। ਉਂਝ ਵੀ ਪੰਜਾਬ ਦੇ ਵਿੱਚ ਅਗਲੇ ਦਿਨ ਹੀ ਜਿਹੜੀ ਸਿਆਸਤ ਹੋਰ ਗਰਮਾਏਗੀ, ਕਿਉਂਕਿ ਦਸੰਬਰ ਤੱਕ ਇੱਕ ਜਿਮਨੀ ਚੋਣ ਵੀ ਆ ਰਹੀ ਹੈ। ਪਿਛਲੇ ਦਿਨੀਂ ਇੱਕ ਅਫਸੋਸਨਾਕ ਘਟਨਾ ਦੇ ਵਿੱਚ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਵਿਧਾਇਕ, ਆਪ ਦੇ ਵਿਧਾਇਕ ਡਾਕਟਰ ਕੁਲਦੀਪ ਸਿੰਘ ਸੋਹਲ, ਉਹਨਾਂ ਦਾ ਦੇਹਾਂਤ ਹੋ ਗਿਆ ਸੀ। ਲਿਹਾਜ਼ਾ 6 ਮਹੀਨਿਆਂ ਤੱਕ, ਕਹਿਣ ਦਾ ਭਾਵ ਕਿ ਦਸੰਬਰ ਤੱਕ ਜਿਹੜੀ ਹੈ ਜਿਮਨੀ ਚੋਣ ਵੀ ਕਹਿ ਸਕਦੇ ਹਾਂ ਕਿ ਉਹ ਮੰਡਰਾ ਰਹੀ ਹੈ। ਖੈਰ, ਸਰਕਾਰ ਦੀ ਹੁਣ ਕੀ ਨੀਤੀ ਰਹੇਗੀ ਕਿ ਪਹਿਲਾਂ ਜਿਹੜੀਆਂ ਨੇ ਉਹ ਅਗਸਤ ਸਤੰਬਰ ਤੱਕ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਕਰਵਾ ਲਈਆਂ ਜਾਣ ਜਾਂ ਕਿ ਪਹਿਲਾਂ ਜਿਹੜੀ ਹੈ ਜਿਮਨੀ ਅਖਾੜੇ ਵੱਲ ਧਿਆਨ ਕੇਂਦਰਿਤ ਕੀਤਾ ਜਾਏ। ਖੈਰ, ਵੱਡੇ ਪੱਧਰ ਉੱਤੇ ਇਹ ਸਾਰੀ ਜਿਹੜੀ ਪਿੰਡਾਂ ਦੀ ਖਾਸ ਕਰਕੇ ਇਹ ਜਿਹੜੀ ਚੁਣਾਵੀ ਮਾਹੌਲ ਆਪਾਂ ਕਹਿ ਸਕਦੇ ਹਾਂ ਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦਾਂ ਦਾ, ਉਹਦੇ ਪ੍ਰਤੀ ਲੋਕਾਂ ਦੀ ਵੱਡੇ ਪੱਧਰ ਉੱਤੇ ਉਡੀਕ ਹੈ। ਪਿਛਲੇ ਕਈ ਵਾਰ ਸਰਕਾਰ ਦੀ ਕੋਸ਼ਿਸ਼ ਵੀ ਰਹੀ ਹੈ, ਕਈ ਵਾਰ ਕੁਝ ਅਰਧ ਪੱਧਰ ਦੇ ਐਲਾਨ ਵੀ ਸਾਹਮਣੇ ਆਉਂਦੇ ਗਏ ਕਿ ਅਗਲੇ ਸਮੇਂ ਜਲਦੀ ਹੀ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣਗੀਆਂ, ਪਰੰਤੂ ਤਕਨੀਕੀ ਕਾਰਨਾਂ ਦੀ ਵਜ੍ਹਾ ਤੇ ਕਈ ਹੋਰ ਕਾਰਨਾਂ ਦੀ ਵਜ੍ਹਾ ਇਹ ਚੋਣਾਂ ਜਿਹੜੀਆਂ ਨੇ ਉਹ ਲੰਬਤ ਅਵਸਥਾ ਹੀ ਪੈਂਦੀਆਂ ਰਹੀਆਂ। ਹੁਣ ਇਹ ਕਰੀਬ 1.75 ਸਾਲ, 2 ਸਾਲ ਲੰਬਤ ਅਵਸਥਾ ਦੇ ਵਿੱਚ ਨੇ। ਵੇਖਣਾ ਹੋਵੇਗਾ ਕਿ ਸਰਕਾਰ ਦੀ ਕੋਸ਼ਿਸ਼ ਜਿਹੜੀ ਹੈ ਉਹ ਅਗਲੇ ਸਮੇਂ ਕਿਸ ਤਰ੍ਹਾਂ ਦਾ ਜਿਹੜਾ ਉਹ ਰੁਖ ਅਖਤਿਆਰ ਕਰਦੀ ਹੈ। ਦੇਖਦੇ ਰਹੋ ਜਿਹੜਾ ਚੈਨਲ e-Mission Punjabi ਦਾ ਪ੍ਰੋਗਰਾਮ ਮੀਡੀਆ ਸਰਦਲ। ਰੱਬ ਰਾਖਾ।
E mission Punjabi.